ਲੋਕਾਂ ਦੀ ਇਲੈਕਸ਼ਨ ਹੈ, ਇਹਦੇ 'ਚ ਜੇ ਹਾਰ ਜਿੱਤ ਹੋਣੀ ਹੈ ਤੇ ਪੰਜਾਬ ਦੇ ਲੋਕਾਂ ਦੀ ਹੋਣੀ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਲੁਧਿਆਣੇ ਵੈਸਟ ਦੇ ਵੋਟਰਾਂ ਨੂੰ, ਸੂਝਵਾਨ ਵੋਟਰਾਂ ਨੂੰ ਇੱਕ ਮੌਕਾ ਦਿੱਤਾ ਹੈ ਕਿ ਜਿਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3.5 ਸਾਲ ਉਹਨਾਂ ਨੂੰ ਝੂਠ ਬੋਲਿਆ, ਉਹਨਾਂ ਨਾਲ ਧਰੋਹ ਕਮਾਇਆ, ਉਹਨਾਂ ਨਾਲ ਫਰਾਡ ਕੀਤਾ, ਅੱਜ ਲੁਧਿਆਣੇ ਦੇ ਵਾਸੀਆਂ ਕੋਲ ਇਹ ਮੌਕਾ ਆਇਆ ਕਿ ਇਸ ਝੂਠ ਦੀ ਸਰਕਾਰ ਦਾ ਜਿੱਥੇ ਪਰਦਾਫਾਸ਼ ਕਰਨਾ, ਉੱਥੇ ਉਹਨਾਂ ਨੂੰ ਸਬਕ ਸਿਖਾਉਣ ਦਾ। ਔਰ ਸਬਕ ਸਿਖਾਉਣ ਦਾ ਤਰੀਕਾ ਬੜਾ ਸੌਖਾ ਹੈ ਜੀ, ਕਿ ਬਾਹਰਲੇ ਕੈਂਡੀਡੇਟ, ਜਿਨ੍ਹਾਂ ਕੈਂਡੀਡੇਟਾਂ ਨੇ 3.5 ਸਾਲ ਇਸ ਜਗ੍ਹਾ ਦੀ ਸਾਰ ਨਹੀਂ ਲਈ, ਉਹਨਾਂ ਨੂੰ ਸਬਕ ਸਿਖਾਓ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੋ। ਔਰ ਇਹ 3.5 ਸਾਲਾਂ 'ਚ ਸਾਡੀਆਂ ਧੀਆਂ ਭੈਣਾਂ ਨਾਲ, ਸਾਡੇ ਮੁਲਾਜ਼ਮ ਨਾਲ, ਸਾਡੇ ਵਪਾਰੀ ਵਰਗ ਨਾਲ, ਸਾਡੀ ਇੰਡਸਟਰੀ ਨਾਲ, ਹਰੇਕ ਨਾਲ ਫਰਾਡ ਹੋਇਆ। ਇੱਕ ਵਾਅਦਾ ਨਹੀਂ ਪੂਰਾ ਹੋਇਆ, ਚਾਹੇ ਉਹ ਹਜ਼ਾਰ ਹਜ਼ਾਰ ਰੁਪਏ ਦਾ ਸੀ, ਚਾਹੇ ਉਹ ਇੰਡਸਟਰੀਅਲ ਡਿਵੈਲਪਮੈਂਟ ਦੀ ਸੀ, ਚਾਹੇ ਉਹ ਬੇਰੋਜ਼ਗਾਰੀ ਦੀ ਗੱਲ ਸੀ। ਅੱਜ ਹਰ ਕੰਮ ਦੀ ਸਿਖਰਾਂ ਤੇ ਹੈ। 4 ਲੱਖ ਕਰੋੜ ਦਾ ਪੰਜਾਬ ਕਰਜ਼ਈ ਹੈ। ਇਹ ਹਾਲਾਤਾਂ 'ਚ ਕਿਉਂ ਕੋਈ ਵੋਟ ਪਾਵੇ ਜਿਹੜੇ ਦਿੱਲੀ ਦੀਆਂ ਤਾਕਤਾਂ ਪੰਜਾਬ ਨੂੰ ਕੰਟਰੋਲ ਕਰਨਾ ਚਾਹ ਰਹੀਆਂ?
ਅੱਛਾ ਮਜੀਠੀਆ ਸਾਹਿਬ, ਗੱਲ ਕਰੀਏ ਮਹਿਲਾ ਅਧਿਅਕਸ਼ ਕਾਂਗਰਸ ਦੇ ਅੱਜ ਲਾਂਬਾ ਸਾਹਿਬ ਪਹੁੰਚੇ ਸੀਗੇ, ਅਲਕਾ ਲਾਂਬਾ ਜੀ, ਤੇ ਉਹਨਾਂ ਦਾ ਕਹਿਣਾ ਹੈ ਡਰੱਗਸ ਮਾਮਲੇ ਦੇ ਕਿਤੇ ਨਾ ਕਿਤੇ ਉਹਨਾਂ ਦੀ ਆਮ ਪਾਰਟੀ ਸਰਕਾਰ ਦੀ ਸਾਂਝਗਾਂਠ ਹੈ ਤੇ ਪੈਸੇ ਹਿੱਟੇ ਜਾ ਰਹੇ ਹੈ ਤੇ ਪੰਜਾਬ ਨੂੰ ਦਿੱਲੀ ਵਰਗਾ ਬਣਾਉਣਾ ਚਾਹ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇੱਕ ਮੇਰੀ ਗੱਲ ਮੰਨ ਕੇ ਚੱਲੋ, ਇਹ ਸਿਸੋਦੀਆ ਇੰਚਾਰਜ ਆ ਪੰਜਾਬ ਦਾ। ਸਿਸੋਦੀਆ ਤੇ ਪਰਚਾ ਕਾਹਦਾ? ਨਸ਼ੇ ਦਾ, ਸ਼ਰਾਬ ਘੁਟਾਲੇ ਦਾ। 2.5 ਸਾਲ ਉਹ ਅੰਦਰ ਰਹਿ ਕੇ ਆਇਆ। ਅੱਜ ਸਤਿੰਦਰ ਜੈਨ, ਭਗਵੰਤ ਮਾਨ ਚਲੋ ਆਪ ਹੀ, ਉਹਨੂੰ ਤਾਂ ਜਦ ਤੱਕ ਸਵੇਰੇ ਪੈਗ ਨਾ ਲਵਾ ਦੋ, ਉਹਨੂੰ ਸੁਰਤ ਹੀ ਨਹੀਂ ਆਉਂਦੀ, ਜਿਹੜਾ ਚਾਰ ਵਾਰੀ ਤਾਂ ਹਸਪਤਾਲ ਦਾਖਲ ਹੋ ਗਿਆ ਇਸ ਚੱਕਰ 'ਚ। ਸੋ ਜਿਹੜਾ ਇਹ ਬੰਦੇ ਕਿੱਥੋਂ ਕਰਨਗੇ? ਇਹ ਹਵਾ ਦੀ ਕ੍ਰਾਂਤੀ ਲਿਆ ਸਕਦੇ, ਹਵਾ ਵੀ ਇਹ ਪ੍ਰਦੂਸ਼ਣ ਕਰ ਸਕਦੇ ਆ। ਅਸਲ 'ਚ ਹਵਾ ਦੀ ਕ੍ਰਾਂਤੀ ਕੀ, ਗੱਲਾਂ ਦੀ ਕ੍ਰਾਂਤੀ ਲਿਆ ਸਕਦੇ।
ਤੇ ਕਿਹਾ ਗਿਆ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਵੀ ਲਿਆ ਗਿਆ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਪੰਜਾਬ ਦੇ ਜਿਹੜਾ ਨੌਜਵਾਨ ਹੈ ਉਹ ਬੇਰੁਜ਼ਗਾਰ ਹੈ ਤੇ ਦਿੱਲੀ ਦੇ ਜਿਹੜੇ ਨੌਜਵਾਨਾਂ ਨੂੰ ਜਿਹੜੀ
ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਬੇਰੋਜ਼ਗਾਰੀ ਸਿਖਰਾਂ ਤੇ, ਲੁੱਟਾਂ ਖੋਹਾਂ ਅਸਮਾਨਾਂ ਨੂੰ ਛੂੰਹਦੀ ਆ। ਅੱਜ ਹਾਲਾਤ ਹੀ ਕੋਈ ਨਹੀਂ ਲਾਅ ਐਂਡ ਆਰਡਰ ਦੇ। ਔਰ ਬੇਰੋਜ਼ਗਾਰੀ ਦੇ ਨਾਂ ਤੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਨੌਕਰੀ ਤਾਂ ਦਿੱਤੀ ਜਾਂਦੀ ਹੈ ਬਾਹਰਲਿਆਂ ਨੂੰ, ਜਿਹੜਾ ਕੇਜਰੀਵਾਲ ਦੀ ਚਾਪਲੂਸੀ ਕਰੇ, ਪੰਜਾਬੀ ਤਾਂ ਵੇਖਦੇ ਹੀ ਰਹਿ ਜਾਂਦੇ। ਜਦ ਭਗਵੰਤ ਮਾਨ ਆਪ ਹੱਥ ਠੋਕਾ ਬਣ ਗਿਆ, ਅੰਗੂਠਾ ਲਾਉਣ ਲੱਗ ਗਿਆ, ਪੰਜਾਬ ਦੀ ਗੱਲ ਉਹ ਨਹੀਂ ਕਰ ਰਿਹਾ ਤੇ ਪੰਜਾਬ ਦੀ ਗੱਲ ਕਰਨੀ ਕਿਹਨੇ ਆ? ਚਲੋ।
ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਵਾਰਡ ਨੰਬਰ 72 'ਚ ਪਹੁੰਚਣ ਦੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਬਿਕਰਮ ਸਿੰਘ ਮਜੀਠੀਆ ਦਾ ਵੀ ਜਵਾਹਰ ਨਗਰ ਕੈਂਪ ਦੇ ਵਾਸੀਆਂ ਨੇ ਜਿਹੜਾ ਭਰੋਸਾ ਦਵਾਇਆ ਕਿ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਵਾਂਗੇ 19 ਤਰੀਕ ਨੂੰ 3 ਨੰਬਰ ਬਟਨ ਦੱਬ ਕੇ ਤੇ ਹਲਕਾ ਵੈਸਟ ਵਿੱਚ ਨਵੇਂ ਐਮਐਲਏ ਪਰਉਪਕਾਰ ਸਿੰਘ ਘੁੰਮਣ ਨੂੰ ਜਿਤਾਵਾਂਗੇ।
ਕਿਹੜੇ ਕਿਹੜੇ ਮੁੱਦੇ ਜਵਾਹਰ ਕੈਂਪ ਦੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਮੁੱਦੇ ਪਹਿਲੇ ਤਾਂ ਨਸ਼ੇ ਦਾ ਵਾ, ਉਰੇ ਨਾ ਤਾਂ ਵਧੀਆ ਕੋਈ ਲਾਈਟਾਂ ਉਰੇ ਨਹੀਂ ਆਉਂਦੀ, ਰੋਡ ਟੁੱਟੇ ਪਏ, ਬੜੇ ਬੜੇ ਮੁੱਦੇ ਹੈਗੇ ਆ, ਸਾਰੇ ਪਹਿਲ ਦੇ ਆਧਾਰ ਤੇ ਹੋ ਗਿਆ ਐਮਐਲਏ ਬਣ
ਅੱਛਾ, ਕਾਫੀ ਜਿਹੜਾ ਠਾਠਾਂ ਮਾਰਦਾ ਇਕੱਠ ਵੀ ਦੇਖਣ ਨੂੰ ਮਿਲਿਆ ਜੀ ਜਿਹੜੇ
ਲੋਕਾਂ 'ਚ ਬੜਾ ਪਿਆਰ ਆ ਤੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਵੇ। ਇਸ ਕਰਕੇ ਲੋਕੀ, ਜਨਾਨੀਆਂ, ਮੇਰੀ ਮਾਤਾ ਭੈਣਾਂ ਉਰੇ 2 ਘੰਟੇ ਦੇ ਵੇਟ ਕਰ ਰਹੀ ਮਜੀਠੀਆ ਦੇ, ਇੱਕ ਵੀ ਲੇਡੀਜ਼ ਉਹ ਗਈ ਨਹੀਂ ਤੇ ਇੱਥੋਂ ਜ਼ਾਹਿਰ ਹੁੰਦਾ ਵਾ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਊਗੀ।
ਅੱਛਾ, ਲੱਗਦਾ ਲੋਕ ਬਦਲਾਵ ਚਾਹੁੰਦੇ ਇਸ ਵਾਰ?
ਲੋਕ ਬਦਲਾਅ ਚਾਹੁੰਦੇ ਆ, ਇਹ ਬਦਲਾਅ ਦੀ ਨੀਂਹ ਉਹ ਰੱਖੀ ਗਈ ਆ ਜਿਹੜੀ ਹੁਣ ਰੱਖੀ ਆ।
ਅਰੇ ਲੱਗਦਾ ਹੈ ਕਿ ਜਿੱਦਾਂ ਹੁਣ ਕਾਂਗਰਸ ਦਾ ਸਾਬਕਾ ਕੌਂਸਲਰ ਤੇ ਸ਼ਾਮਲ ਹੋ ਗਏ ਆਮ ਪਾਰਟੀ 'ਚ,
ਫਰਕ ਉਹਨਾਂ ਦਾ ਕੀ ਪੈਣਾ? ਜੋ ਉਹਨਾਂ ਨਾਲ ਫਰਕ ਪੈਂਦੇ ਆ ਜਿੱਤਣਾ ਚਾਹੁੰਦੇ, ਇਹਨਾਂ ਨਾਲ ਕੋਈ ਫਰਕ ਨਹੀਂ ਪੈਣਾ। ਇਹ ਦਲ ਬਦਲੂ ਬੰਦੇ ਭੱਜੀ ਜਾਣ।